ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਪਹਿਲਾਂ ਦੀ ਤਰ੍ਹਾਂ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ ਜੀ। ਇਹ ਵੀਡੀਓ ਹੈਗੀ ਜੀ Sneha katyal ਦੇ ਬਾਰੇ, ਜੋ ਕਿ ਉਹਨਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਅਪਲੋਡ ਹੋ ਰਹੀਆਂ ਤੇ ਵਾਇਰਲ ਵੀ ਹੋ ਰਹੀਆਂ ਵਾ। ਇਹ ਦੱਸਿਆ ਜਾ ਰਿਹਾ ਕਿ Sneha katyal ਦੁਬਾਰਾ ਮੈਰਿਜ ਕਰਵਾ ਰਹੇ ਆ। ਆਪਾਂ ਤੁਹਾਨੂੰ ਦੱਸ ਦਈਏ ਕਿ ਇਹ ਸੱਚ ਹੀ ਆ, ਕਿਉਂਕਿ ਬਹੁਤ ਸਾਰੀਆਂ ਵੀਡੀਓ ਉਹਨਾਂ ਦੀ ਹਲਦੀ ਦੀਆਂ, ਮਹਿੰਦੀ ਦੀਆਂ, ਰਿਸੈਪਸ਼ਨ ਦੀਆਂ, ਬਹੁਤ ਸਾਰੀਆਂ ਉਹਨਾਂ ਦੀਆਂ ਵੀਡੀਓਜ਼ ਇੰਸਟਾਗ੍ਰਾਮ ਤੇ, ਯੂਟਿਊਬ ਤੇ, ਫੇਸਬੁੱਕ ਉੱਤੇ ਵਾਇਰਲ ਹੋ ਰਹੀਆਂ ਵਾ, ਹਨਾ। ਜੋ ਵੀ ਉਹਨਾਂ ਦੇ ਜਾ ਰਹੇ ਆ, ਜਿਨ੍ਹਾਂ ਨੂੰ ਉਸ Sneha katyal ਨੇ ਇਨਵਾਈਟ ਕੀਤਾ ਵਾ, ਉਹ ਸਾਰੇ ਹੀ ਉੱਥੇ ਪੋਸਟਾਂ ਪਾ ਰਹੇ ਆ। ਮਹਿੰਦੀ ਦੇ ਫੰਕਸ਼ਨ ਦੀਆਂ ਪਾਈਆਂ, ਹਲਦੀ ਦੀਆਂ ਪਾਈਆਂ, ਜਾਗੋ ਦੀਆਂ ਪਾਈਆਂ, ਜੋ ਵੀ ਉਹਨਾਂ ਨੇ ਹੈ ਨਾ ਫੰਕਸ਼ਨ ਕੀਤੇ ਆ, ਉਹਨਾਂ ਨੇ ਸਾਰਿਆਂ ਨੂੰ ਹੀ ਬੁਲਾਇਆ ਵਾ ਤੇ ਉਹਨਾਂ ਨੇ ਸਾਰਿਆਂ ਨੇ ਹੀ ਪੋਸਟਾਂ ਪਾ ਕੇ ਦੱਸਿਆ ਕਿ Sneha katyal ਦੀ ਮੈਰਿਜ ਹੋਣ ਵਾਲੀ ਆ। ਤੇ ਬਹੁਤ ਸਾਰੇ ਲੋਕਾਂ ਨੇ ਹੁਣ ਇਹ ਮੁੱਦਾ ਚੱਕ ਲਿਆ ਕਿ Sneha katyal ਦੀ ਮੈਰਿਜ ਉਸ ਦੇ ਪਹਿਲੇ ਘਰ ਵਾਲੇ ਲਾਲੀ ਨਾਲ ਹੋਣ ਜਾ ਰਹੀ ਹੈ। ਪਰ ਇਹ ਆਪਾਂ ਤੁਹਾਨੂੰ ਦੱਸ ਦਈਏ ਵੀ ਇਹ ਮੈਰਿਜ ਉਸ ਦੀ ਲਾਲੀ ਦੇ ਨਾਲ ਹੋਣ ਨਹੀਂ ਜਾ ਰਹੀ। ਲਾਲੀ ਦੇ ਨਾਲ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਉਸ ਦਾ ਪਹਿਲਾਂ ਡਿਵੋਰਸ ਹੋ ਗਿਆ ਸੀਗਾ, ਜਿਸ ਦੇ ਕਾਰਨ ਉਸ ਨੇ ਮਤਲਬ ਕਿ ਜਿਹੜੀ ਉਸ ਦੀ ਉਹਨਾਂ ਦੋਨਾਂ ਦੇ ਵਿੱਚ ਕੀ ਹੋਇਆ ਸੀ, ਉਹ ਗੱਲ ਉਸਨੇ ਸਾਹਮਣੇ ਨਹੀਂ ਲੈ ਕੇ ਆਂਦੀ। ਉਸ ਦੀਆਂ ਬਹੁਤ ਸਾਰੀਆਂ ਵੀਡੀਓ ਤੁਸੀਂ ਜਾ ਕੇ ਦੇਖ ਸਕਦੇ ਹੋ, ਹੈ ਨਾ, ਪਹਿਲਾਂ ਦੀਆਂ। ਤੇ ਉਸਨੇ ਇਹ ਕਿਹਾ ਸੀ ਕਿ ਸਾਡੇ ਜਿਹੜੇ ਪਰਿਵਾਰਕ ਮੈਂਬਰ ਆ, ਉਹ ਸਾਡੀਆਂ ਵੀਡੀਓਜ਼ ਵੀ ਵੇਖਦੇ ਆ ਤੇ ਉਹਨਾਂ ਨੇ ਸਾਨੂੰ ਅਲਾਊਡ ਨਹੀਂ ਕੀਤਾ ਕਿ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਵੀ ਆਪਣੀ ਲੜਾਈ ਲੈ ਕੇ ਆਓ, ਹੈ ਨਾ। ਤੇ ਅਸੀਂ ਬਸ ਇੱਕ ਦੂਜੇ ਨੂੰ ਖਿਲਾਫ ਕੁਛ ਨਹੀਂ ਕਿਹਾ, ਬਸ ਅਸੀਂ ਅਲੱਗ ਹੋ ਗਏ ਹਾਂ। ਹੁਣ ਇਸ ਸਨੇਹਾ ਦੀ ਮੈਰਿਜ ਲਾਲੀ ਦੇ ਨਾਲ ਨਹੀਂ ਹੋ ਰਹੀ, ਉਸ ਦੀ ਕਿਸੇ ਹੋਰ ਮੁੰਡੇ ਦੇ ਨਾਲ ਹੀ ਮੈਰਿਜ ਹੋ ਰਹੀ ਆ। ਉਹ ਜਲਦੀ ਹੀ ਆਪਾਂ ਨੂੰ ਪਤਾ ਲੱਗ ਜੂਗਾ। ਇਹ ਉਸ ਦੀ ਮੈਰਿਜ ਆਪਾਂ ਤੁਹਾਨੂੰ ਦੱਸ ਦਈਏ ਲਾਲੀ ਦੇ ਨਾਲ ਨਹੀਂ ਹੋ ਰਹੀ, ਇਹ ਉਸ ਦੇ ਪਹਿਲੇ ਵਿਆਹ ਦੀਆਂ ਹੀ ਵੀਡੀਓਜ਼ ਆ, ਫੋਟੋਜ਼ ਆ, ਜੋ ਕਿ ਲੋਕ ਹੁਣ ਅਪਲੋਡ ਕਰ ਰਹੇ ਆ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।